ਜੇ ਅਕਾਲ ਪਰਮਾਤਮਾ ਹੈ, ਪਰਮ ਆਨੰਦ ਹੈ, ਪਰਮ ਜੀਵਨ ਹੈ, ਜਿਸ ਵਿੱਚ ਮੌਤ ਨਹੀਂ ਹੈ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਸਾਹਿਬ ਕਹਿੰਦੇ ਨੇ, ਹੁਣ ਅਸੀਂ ਆਪਣਾ ਮਕਾਨ ਉੱਥੇ ਬਣਾਇਆ ਹੈ, ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਵੀ ਕੋਈ ਨਹੀਂ। ਗੱਲ ਖਤਮ। ਤੇ ਹੁਣ ਪੁੱਛੀਏ ਬਾਬੇ ਨੂੰ, ਮਹਾਰਾਜ, ਅਸੀਂ ਵੀ ਫਿਰ ਉੱਥੇ ਹੀ ਮਕਾਨ ਬਣਾਉਂਦੇ ਹਾਂ। ਨਾਨਕ ਬੱਧਾ ਘਰ ਤਹਾਂ, ਅਸੀਂ ਆਪਣਾ ਘਰ ਉੱਥੇ ਬਣਾਇਆ ਹੈ। ਕਿੱਥੇ ਬਣਾਇਆ ਹੈ? ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ ਔਰ ਬੁਢੇਪਾ ਵੀ ਨਹੀਂ ਹੈ। ਵਰਤਮਾਨ ਵਿੱਚ ਆਉਂਦਿਆਂ ਜੀਵਨ ਦੀ ਲਾਲਸਾ ਮਿਟ ਜਾਂਦੀ ਹੈ, ਮਰਨ ਦਾ ਭੈ ਮਿਟ ਜਾਂਦਾ ਹੈ। ਜਦ ਜੀਵਨ ਦੀ ਲਾਲਸਾ ਖਤਮ ਹੋ